ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਕਿਸਾਨ ਅੰਦੋਲਨ ਦੇ ਅੱਜ ਦੋ ਸੌ ਦਿਨ ਹੋਏ ਪੂਰੇ, vinesh phogat ਸਮਰਥਨ ਕਰਨ ਪਹੁੰਚੀ। ਮੰਤਰੀ ਈਟੀਓ ਨੇ ਚੁਤਾਲੀ ਬੱਚਿਆਂ ਨੂੰ ਪੜ੍ਹਾਈ ਦੀ ਸਹਾਇਤਾ ਲਈ ਚੈੱਕ ਮੁਹੱਈਆ ਕਰਵਾਏ। ਮਲਵਿੰਦਰ ਕੰਗ ਨੇ ਦਿੱਤਾ ਬਿਆਨ, ਦੇਸ਼ ਨੂੰ ਵੰਡਣ ਦੀ ਸਿਆਸਤ ਖੇਡ ਰਹੀ ਹੈ ਭਾਜਪਾ। ਰਿਲੀਜ਼ ਨਹੀਂ ਹੋਵੇਗੀ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ, ਕੇਂਦਰ ਨੇ ਹਾਈ ਕੋਰਟ ਨੂੰ ਦਿੱਤਾ ਜਵਾਬ, ਹਜੇ ਸਰਟੀਫਿਕੇਟ ਨਹੀਂ ਹੋਇਆ ਜਾਰੀ। ਭਿਆਨਕ ਹਾਦਸੇ ਨੇ ਉਜਾੜਿਆ ਪਰਿਵਾਰ, ਕਾਰ ਅਤੇ ਦੋ ਮੋਟਰਸਾਈਕਲ ਦੀ ਹੋਈ ਟੱਕਰ, ਦੋ ਦੀ ਹੋਈ ਮੌਤ। ਬਾਜਵਾ ਨੂੰ ਅਦਾਲਤ ਵੱਲੋਂ ਹਿਰਾਸਤ 'ਚ ਰੱਖਣ ਦੇ ਮਿਲੇ ਹੁਕਮ। ਸੀਐਮ ਭਗਵੰਤ ਮਾਨ ਤੇ gulab chand kataria ਅੱਜ ਪਹੁੰਚਣਗੇ ਅੰਮ੍ਰਿਤਸਰ। ਸੀਐਮ ਮਾਨ ਤੇ gulab chand kataria ਅੱਜ ਪਹੁੰਚੇ ਅੰਮ੍ਰਿਤਸਰ, ਟੇਕਿਆ ਮੱਥਾ। sidhu moosewala ਕਤਲਕਾਂਡ 'ਚ ਵੱਡੀ ਅਪਡੇਟ ਆਈ ਸਾਹਮਣੇ, ਗਵਾਹਾਂ ਨੇ ਗੋਲੀ ਮਾਰਨ ਵਾਲਿਆਂ ਦੀ ਕੀਤੀ ਪਹਿਚਾਣ। sidhu moosewala ਦੇ ਪਿਤਾ ਤੇ ਬਲਕਾਰ ਸਿੰਘ ਦੇ ਗਨਮੈਨਾਂ 'ਚ ਹੋਈ ਝੜਪ, ਇੱਕ ਹੋਇਆ ਜ਼ਖਮੀ। ਐਮਪੀ amritpal singh ਦੇ ਪਿਤਾ ਤਰਸੇਮ ਸਿੰਘ ਪਹੁੰਚੇ ਅੰਮ੍ਰਿਤਸਰ, ਬਾਦਲ ਤੇ ਕੱਸੇ ਨਿਸ਼ਾਨੇ। nitin gadkari ਨੇ ਕੀਤਾ ਵੱਡਾ ਐਲਾਨ, ਸਿਰਫ ਅੱਠ ਘੰਟੇ ਡਰਾਈਵਰ ਚਲਾਉਣਗੇ ਟਰੱਕ, ਜਲਦ ਲਾਗੂ ਹੋਣਗੇ ਨਵੇਂ ਨਿਯਮ। ਆਂਗਣਵਾੜੀ ਸੈਂਟਰਾਂ ਦੀ ਅਚੇਤਨ ਚੈਕਿੰਗ ਕਰਨ ਪਹੁੰਚੀ ਪੰਜਾਬ ਰਾਜ। ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੀ ਅੱਜ ਹੈ ਬਰਸੀ, ਰਵਨੀਤ ਬਿੱਟੂ ਨੇ ਸਾਰਿਆਂ ਨੂੰ ਪਹੁੰਚਣ ਦੀ ਕੀਤੀ ਅਪੀਲ। ਕੰਗਨਾ ਰਣੌਤ ਨੇ ਬਾਲੀਵੁੱਡ ਤੇ ਕੱਸਿਆ ਨਿਸ਼ਾਨਾ, ਕਿਹਾ ਸ਼ਾਂਤੀ ਨਾਲ ਨਹੀਂ ਦੇਵਾਂਗੀ ਜੀਣ। ਸੰਸਕਾਰ ਤੋਂ ਪਹਿਲਾਂ ਡਾਕਟਰਾਂ ਵੱਲੋਂ ਮ੍ਰਿਤਕ ਐਲਾਨੀ ਬਜ਼ੁਰਗ ਔਰਤ, ਸੰਸਕਾਰ ਵੇਲੇ ਹੋਈ ਜਿਉਂਦਾ। ਸੁਪਰੀਮ ਕੋਰਟ ਨੇ ਪਚੱਤਰ ਸਾਲ ਕੀਤੇ ਪੂਰੇ, ਪੀਐਮ ਮੋਦੀ ਨੇ ਡਾਕ ਟਿਕਟ ਤੇ ਸਿੱਕੇ ਕੀਤੇ ਜਾਰੀ। ਦੋ ਦਿਨ ਸ਼ਾਂਤ ਰਹੇਗਾ ਮੌਨਸੂਨ, ਦੋ ਸਤੰਬਰ ਤੋਂ ਪੰਜਾਬ 'ਚ ਕਈ ਸੂਬਿਆਂ ਦੀ ਭਾਰੀ ਬਾਰਿਸ਼ ਦੀ ਹੋਈ ਹੈ ਭਵਿੱਖਬਾਣੀ, ਕਈ ਸੜਕਾਂ ਹੋਣਗੀਆਂ ਜਲਥਲ। ਬੱਚੇ ਨੂੰ ਕਿਡਨੈਪ ਕਰਕੇ ਦੋ ਕਰੋੜ ਦੀ ਮੰਗੀ ਸੀ ਫਿਰੌਤੀ, ਅੱਠ ਘੰਟਿਆਂ 'ਚ ਪੰਜਾਬ ਪੁਲਿਸ ਨੇ ਬੱਚਿਆਂ ਨੂੰ ਮਾਪਿਆਂ ਨੂੰ ਸੌਂਪਿਆ। ਕੈਨੇਡਾ ਨੇ ਭਾਰਤੀਆਂ ਨੂੰ ਦਿੱਤਾ ਇੱਕ ਹੋਰ ਵੱਡਾ ਝਟਕਾ, ਵਿਜ਼ਿਟਰ ਵੀਜ਼ਾ ਤੇ ਕੈਨੇਡਾ ਜਾਣ ਵਾਲੇ ਨਹੀਂ ਕਰਵਾ ਸਕਣਗੇ ਵਰਕ ਵੀਜ਼ਾ 'ਚ ਆਪਣਾ ਵੀਜ਼ਾ ਕਨਵਰਟ। ਕੰਗਨਾ ਰਣੌਤ ਤੇ ਟਿੱਪਣੀ ਕਰਕੇ ਕਸੂਤੇ ਫਸੇ ਸਿਮਰਨਜੀਤ ਸਿੰਘ ਮਾਨ, ਪੰਜ ਦਿਨਾਂ ਦੇ ਅੰਦਰ ਮੰਗਣੀ ਪਵੇਗੀ ਜਨਤਕ ਮਾਫੀ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।